ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਕਣਕ ਦੇ ਰੇਟਾਂ ਤੋਂ ਤੇ ਗੱਲ ਕਰਦੇ ਹਾਂ ਲੁਧਿਆਣਾ ਮੰਡੀ ਦੀ। ਲੁਧਿਆਣਾ ਮੰਡੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ, ਸਤਾਈ ਸੌ ਤੇ ਵੀਹ ਰੁਪਏ ਰਿਹਾ। ਕੋਟਕਪੂਰਾ ਮੰਡੀ ਛੱਬੀ ਸੌ ਰੁਪਏ ਰਿਹਾ। ਮੁਕਤਸਰ ਮੰਡੀ ਛੱਬੀ ਸੌ ਦਸ ਰੁਪਏ ਜੀ। ਅੰਮ੍ਰਿਤਸਰ ਮੰਡੀ ਸਤਾਈ ਸੌ ਤੇ ਦਸ ਰੁਪਏ। ਤਰਨਤਾਰਨ ਮੰਡੀ ਛੱਬੀ ਸੌ ਤੇ ਨੱਬੇ ਰੁਪਏ। ਖੰਨਾ ਮੰਡੀ ਛੱਬੀ ਸੌ ਤੇ ਨੱਬੇ ਰੁਪਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਓਵਰਆਲ ਮਾਰਕੀਟ ਦੀ, ਓਵਰਆਲ ਮਾਰਕੀਟ ਦੇ ਵਿੱਚ ਕੱਲ੍ਹ ਦੇ ਜਿਹੜੇ ਰੇਟ ਹੈ ਜੀ, ਉਹ ਛੱਬੀ ਸੌ ਪਲੱਸ ਰਹੇ ਨੇ ਅਤੇ ਅਠਾਈ ਸੌ ਤੋਂ ਥੱਲੇ ਰਹੇ ਨੇ। ਜੇ ਗੱਲ ਕਰੀਏ ਆਪਾਂ ਦਿੱਲੀ ਲਾਈਨ ਦੀ, ਦਿੱਲੀ ਦੇ ਵਿੱਚ ਕੱਲ੍ਹ ਦਾ ਜਿਹੜਾ ਰੇਟ ਰਿਹਾ ਜੀ, ਅਠਾਈ ਸੌ ਤੇ ਸੱਠ ਰੁਪਏ ਰਿਹਾ। ਇਹਦੇ ਵਿੱਚ ਤਿੰਨੇ ਲਾਈਨਾਂ ਦਾ ਰੇਟ ਸੇਮ ਰਿਹਾ। ਜੇ ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ, ਹਰਿਆਣੇ ਦੀਆਂ ਮੰਡੀਆਂ 'ਚ ਵੀ ਕੱਲ੍ਹ ਜਿਹੜਾ ਕਣਕ ਦਾ ਰੇਟ ਵੇਖਣ ਨੂੰ ਮਿਲਿਆ, ਉਹ ਛੱਬੀ ਸੌ ਰੁਪਏ ਤੋਂ ਲੈ ਕੇ ਸਤਾਈ ਸੌ ਤੇ ਦਸ ਕੁ ਰੁਪਈਆਂ ਤੱਕ ਕੱਲ੍ਹ ਕਣਕ ਦੇ ਰੇਟ ਵੇਖਣ ਨੂੰ ਮਿਲੇ ਆ ਜੀ। ਹੁਣ ਗੱਲ ਕਰਦੇ ਹਾਂ ਬਾਸਮਤੀ ਦੇ ਰੇਟਾਂ ਦੀ। ਚੀਕਾ ਮੰਡੀ ਪੱਚੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਜੀ। ਨਰੇਲਾ ਮੰਡੀ ਚੌਵੀ ਸੌ ਤੋਂ ਲੈ ਕੇ ਬੱਤੀ ਸੌ ਨੜਿਨਵੇਂ ਰੁਪਏ। ਗਰੌਂਦਾ ਮੰਡੀ ਇਕੱਤੀ ਸੌ ਗਿਆਰਾਂ ਰੁਪਏ। ਅੰਮ੍ਰਿਤਸਰ ਮੰਡੀ ਤੇਤੀ ਸੌ ਛਿਆਹਠ ਰੁਪਏ ਜੀ। ਜੇ ਓਵਰਆਲ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਓਵਰਆਲ ਮਾਰਕੀਟ ਦੇ ਵਿੱਚ ਸਾਰੀਆਂ ਮੰਡੀਆਂ ਦੇ ਵਿੱਚ ਚੌਂਤੀ ਸਾਢੇ ਚੌਂਤੀ ਸੌ ਦੇ ਰੇਟ ਵੇਖਣ ਨੂੰ ਮਿਲੇ ਆ ਜੀ। ਚਾਹੇ ਮਾਰਕੀਟ ਕਿਤੋਂ ਦੀ ਵੀ ਹੋਵੇ, ਸਾਰੀਆਂ ਦੇ ਵਿੱਚ ਚੌਂਤੀ ਸੌ ਤੋਂ ਵੱਧ ਰੇਟ ਕੱਲ੍ਹ ਗਏ ਆ। ਕੈਥਲ ਮੰਡੀ ਇਕੱਤੀ ਸੌ ਇਕਹੱਤਰ ਰੁਪਈਏ, ਨਾਭਾ ਮੰਡੀ ਬੱਤੀ ਸੌ ਰੁਪਈਏ, ਤਰਨਤਾਰਨ ਮੰਡੀ ਇਕੱਤੀ ਸੌ ਇਕੱਤੀ ਰੁਪਈਏ ਜੀ। ਸਰਸਾ ਮੰਡੀ ਨਰਮੇ ਦਾ ਰੇਟ ਰਿਹਾ ਅਠਾਹਠ ਸੌ ਤੇ ਇਕਵੰਜਾ ਰੁਪਈਏ। ਉਸ ਤੋਂ ਬਾਅਦ ਭੱਟੂ ਦਾ ਰੇਟ ਰਿਹਾ ਜੀ ਅਠਾਹਠ ਸੌ ਰੁਪਈਏ। ਟੋਹਾਣਾ ਮੰਡੀ ਪੰਦਰਾਂ ਸੌ ਨੌ ਚੌਂਤੀ ਸੌ ਇੱਕ ਰੁਪਈਏ। ਬਟਾਲਾ ਮੰਡੀ ਚੌਂਤੀ ਸੌ ਰੁਪਈਏ ਰਿਹਾ ਜੀ। ਤੁਹਾਨੂੰ ਪਹਿਲਾਂ ਹੀ ਦੱਸਤਾ ਵੀਰ ਵੀ ਜਿਹੜਾ ਕੱਲ੍ਹ ਦਾ ਕੱਲ੍ਹ ਜਿਹੜੇ ਰੇਟ ਰਹੇ ਨਾ, ਉਹ ਕੱਲ੍ਹ ਦੇ ਰੇਟ ਜਿਹੜੇ ਸੀਗੇ ਉਹ ਚੌਂਤੀ ਸੌ ਅਬੱਵ ਗਏ ਸੀ ਸਾਰੀਆਂ ਹੀ ਮੰਡੀਆਂ ਦੇ ਵਿੱਚ, ਚਾਹੇ ਉਹ ਸ਼ਾਮ ਤੱਕ ਨੂੰ ਪਹੁੰਚ ਗਏ ਹੋਣ ਅਤੇ ਚਾਹੇ ਬੋਲੀ 'ਤੇ ਪਹੁੰਚ ਗਏ ਹੋਣ, ਪਰ ਓਵਰਆਲ ਮਾਰਕੀਟ ਦੇ ਵਿੱਚ ਕੱਲ੍ਹ ਰੇਟ ਚੌਂਤੀ ਸੌ ਤੋਂ ਅਬੱਵ ਗਏ ਸੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਖਨੌਰੀ ਮੰਡੀ ਦੀ। ਖਨੌਰੀ ਮੰਡੀ ਦਾ ਕੱਲ੍ਹ ਦਾ ਰੇਟ ਰਿਹਾ ਜੀ ਬੱਤੀ ਸੌ ਰੁਪਈਏ। ਉਸ ਤੋਂ ਬਾਅਦ ਆਉਂਦੀ ਜੀ ਰਤੀਆ ਮੰਡੀ ਤੇਤੀ ਸੌ ਇੱਕ ਰੁਪਈਏ। ਫਿਰ ਆਉਂਦੀ ਜੀ ਅਲੀਗੜ੍ਹ ਮੰਡੀ ਇਕੱਤੀ ਸੌ ਦਸ ਰੁਪਈਏ। ਸੋਨੀਪਤ ਮੰਡੀ ਛੱਬੀ ਸੌ ਬਾਹਠ ਰੁਪਈਏ ਜੀ। ਗੋਹਾਣਾ ਮੰਡੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਈਏ ਜੀ। ਪਾਤੜਾਂ ਮੰਡੀ ਇਕੱਤੀ ਸੌ ਤੇ ਤੀਹ ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਸੋਨੀਪਤ ਮੰਡੀ ਦੇ ਵਿੱਚ ਕਣਕ ਦੇ ਰੇਟਾਂ ਦੀ, ਛੱਬੀ ਸੌ ਬੱਤੀ ਰੁਪਈਏ ਜੀ। ਗੋਹਾਣਾ ਮੰਡੀ ਦੇ ਵਿੱਚ ਕਣਕ ਦਾ ਜਿਹੜਾ ਰੇਟ ਰਿਹਾ ਛੱਬੀ ਸੌ ਤੇ ਅਠੱਤੀ ਰੁਪਈਏ ਰਿਹਾ ਜੀ। ਹੁਣ ਅੱਗੇ ਗੱਲ ਕਰਦੇ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਜਿਹੜਾ ਬਿਹਾਰ ਲਾਈਨ ਆ ਉਹ ਛੱਬੀ ਸੌ ਤੇ ਦਸ ਰੁਪਈਏ ਰਹੀ ਹੈ ਜੀ। ਯੂਪੀ ਲਾਈਨ ਤੇ ਪੰਜਾਬ ਲਾਈਨ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਉਹ ਤੇਈ ਸੌ ਸੱਠ ਰੁਪਈਏ ਤੋਂ ਲੈ ਕੇ ਚੌਵੀ ਸੌ ਤੇ ਦਸ ਕੁ ਰੁਪਈਆਂ ਤੱਕ ਕੱਲ੍ਹ ਮੱਕੀ ਸੇਲ ਹੋਈ ਹੈ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟਾਂ ਦੇ ਵਿੱਚ ਜੈਪੁਰ ਮੰਡੀ ਰਹੀ ਹੈ ਜੀ ਚੁਹੱਤਰ ਸੌ ਰੁਪਏ ਜੀ। ਭਰਤਪੁਰ ਮੰਡੀ ਰਹੀ ਹੈ ਉਣੱਤਰ ਸੌ ਪੰਦਰਾਂ ਰੁਪਏ ਅਤੇ ਦਿੱਲੀ ਮੰਡੀ ਰਹੀ ਹੈ ਇਕਹੱਤਰ ਸੌ ਰੁਪਏ। ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਦੇ ਵਿੱਚ ਕੱਲ੍ਹ ਰੇਟ ਆਪਾਂ ਨੂੰ ਉਣੱਤਰ ਸੌ ਦੇ ਦਸ ਰੁਪਈਆਂ ਤੱਕ ਵੇਖਣ ਨੂੰ ਮਿਲੇ ਸੀਗੇ, ਜਿਹਦੇ ਵਿੱਚ ਐਵਰੇਜ ਮਾਲ ਵੀ ਕੱਲ੍ਹ ਸਾਢੇ ਕੁ ਅਠਾਹਠ ਸੌ ਤੋਂ ਉੱਪਰ ਕੱਲ੍ਹ ਲੱਗਿਆ ਸੀਗਾ ਜੀ। ਇਹ ਤਾਂ ਸੀਗੇ ਬਈ ਅੱਜ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਅੱਗੇ ਦੇ ਰੇਟ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ। ਓਨੇ ਟਾਈਮ ਦੇ ਲਈ ਰੱਬ ਰਾਖਾ, ਧੰਨਵਾਦ।